ਯਾਰ ਨਾ ਆਹ ਏਰੀਏ 'ਚ ਆ ਕੇ ਐਂ ਫੀਲ ਹੋ ਰਿਹਾ ਜਿਵੇਂ ਕਿਸੇ ਹਾਲੀਵੁੱਡ ਫਿਲਮ ਦਾ ਸੀਨ ਚੱਲਦਾ ਹੋਵੇ, ਜਿਵੇਂ ਉਵੇਂ, ਕਿਉਂਕਿ ਪਹਿਲਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਸਾਰਾ ਤਾਂਗੇ ਤੁੰਗੇ ਘੋੜੇ, ਇੰਨੀਆਂ ਇੰਨੀਆਂ ਪੁਰਾਣੀਆਂ ਉੱਚੀ ਉੱਚੀਆਂ ਇਮਾਰਤਾਂ, ਟ੍ਰੈਡੀਸ਼ਨਲ ਟੱਚ ਤੁਹਾਨੂੰ ਐਵੇਂ ਨਹੀਂ ਫੀਲ ਆ ਰਿਹਾ?
ਹਾਂਜੀ, ਵੈਸੇ ਵੀ ਜਿੰਨੀਆਂ ਵੀ ਟ੍ਰੈਡੀਸ਼ਨਲ ਟੱਚ ਨਾਲ ਸੰਬੰਧਿਤ ਮੂਵੀਜ਼ ਬਣਦੀਆਂ ਨੇ ਨਾ, ਉਹ ਆਇਰਲੈਂਡ 'ਚ ਹੀ ਬਣਦੇ ਨੇ, ਕਿਉਂਕਿ ਇਹ ਆਪਦੇ ਕਲਚਰ ਲਈ ਬਹੁਤ ਜ਼ਿਆਦਾ ਮਸ਼ਹੂਰ ਨੇ।
ਹਾਂਜੀ, ਆਇਰਲੈਂਡ ਤੇ ਨਾਲ ਸਕਾਟਲੈਂਡ ਮੇਰੇ ਖਿਆਲ, ਜਿਹੜਾ ਇਦੋਂ ਬਾਅਦ 'ਚ ਅਸੀਂ ਸਕਾਟਲੈਂਡ ਵੀ ਜਾਣਾ।
ਸਕਾਟਲੈਂਡ ਤਾਂ ਬਹੁਤ ਸੋਹਣਾ ਉਹ ਵੀ।
ਦੋਵੇਂ ਥਾਵਾਂ ਤੇ ਸਭ ਤੋਂ ਵੱਧ ਮੂਵੀ, ਹੈਰੀ ਪੋਟਰ ਕਿੱਡੀ ਮਸ਼ਹੂਰ ਮੂਵੀ ਹੈ ਨਾ, ਹੈਰੀ ਪੋਟਰ ਵਰਗੀਆਂ ਮੂਵੀਜ਼ ਵੀ ਇੱਥੇ ਸ਼ੂਟ ਹੋਈਆਂ ਇਹ ਏਰੀਏ ਦੇ ਵਿੱਚ।
ਹਾਂ, ਉਹ ਵੀ। ਤੇ ਸਤਿੰਦਰ ਸਰਤਾਜ ਕਿੰਨਾ ਮਸ਼ਹੂਰ ਸਿੰਗਰ ਹੈ।
ਬਲੈਕ ਪ੍ਰਿੰਸ, ਉਹ ਵੀ ਇੱਥੇ ਸ਼ੂਟ ਹੋਈ ਸੀਗੀ, ਇਹ ਸਕਾਟਲੈਂਡ ਵਾਲੀ ਸਾਈਡ।
ਉਹਨਾਂ ਦੇ ਮੋਸਟ ਆਫ ਗਾਣੇ ਇੱਥੇ ਹੀ ਸ਼ੂਟ ਹੁੰਦੇ ਨੇ ਨਾ। ਲਾਮਾ ਇਸ਼ਕੇ ਦੇ ਅੰਬਰੀ ਉਡਾਰੀਆਂ,
ਉਡਾਰੀਆਂ ਜਿਹੜਾ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਉਹ ਵੀ ਸਕਾਟਲੈਂਡ ਸ਼ੂਟ ਹੋਇਆ ਹੋਇਆ।
ਜਿੱਥੇ ਕੁੜੀ ਦੀ ਟ੍ਰੇਨ ਜੀ ਮਿਸ ਹੋ ਜਾਂਦੀ ਹੁੰਦੀ ਹੈ।
ਤੇ ਉਹ ਸਾਰੀਆਂ ਚੀਜ਼ਾਂ ਹਜੇ ਅਸੀਂ ਤੁਹਾਨੂੰ ਦਿਖਾਉਣੀਆਂ। ਸਾਡਾ ਥੋੜਾ ਟਾਈਮ ਪਿਆ ਹੈਗਾ ਤੇ 15 ਕੁ ਮਿੰਟ ਪਏ ਆ, ਤੇ ਸਾਨੂੰ ਲਾਈਨ 'ਚ ਮਤਲਬ ਲੱਗਣਾ ਪਊਗਾ। ਗੇੜੇ ਗੂੜੇ ਦਿੰਨੇ ਆਨੇ, ਫਿਰ ਚੱਲਦੇ ਅੰਦਰਲੇ ਪਾਸੇ। ਬੱਸ ਨੇ ਇੱਥੇ ਲਿਆ ਕੇ ਉਤਾਰਤਾ ਜੀ, ਤੇ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਅਸੀਂ ਨੇੜੇ ਹੀ ਪਹੁੰਚ ਗਏ ਜਿੱਥੇ ਅਸੀਂ ਜਾਣਾ ਹੈਗਾ। ਸ਼ਰਾਬੀਆਂ ਦੀ ਜਿਹੜੀ ਫੈਕਟਰੀ ਦਿਖਾਉਣੀ ਹੈ ਤੁਹਾਨੂੰ, ਜਿੱਥੇ ਸ਼ਰਾਬੀ ਹੁੰਦੇ ਆ ਬੰਦੇ। ਪੱਬ ਤੁਹਾਨੂੰ ਹੁਣ ਵਾਪਸ ਜਾ ਕੇ ਰਾਤ ਨੂੰ ਦਿਖਾਵਾਂ। ਇੱਥੋਂ ਦੇ ਘੋੜੇ ਦੇਖੋ ਯਾਰ, ਕਿੱਡੇ ਕਿੱਡੇ ਤੰਗ, ਦੇਖੋ ਆਹ ਕਿੱਡੇ ਕਿੱਡੇ ਲੱਤਾਂ ਦੇ ਵੀ ਵਾਲ ਆ ਇਹਦੇ ਹਨਾ, ਗਰਦਨ ਦੇ ਵੀ ਕਿੱਡੇ ਕਿੱਡੇ ਸੋਹਣੇ ਆ।
ਸੋਹਣੇ ਨੇ ਨਾ। ਹਾਂ, ਗਰਦਨ ਤੇ ਵੀ ਨੇ।
ਟ੍ਰੈਡੀਸ਼ਨਲ ਤਾਂਗੇ ਆ ਯਾਰ ਇੱਥੋਂ ਦੇ ਇਹ, ਤੇ ਜਿਹੜੇ ਪਹਿਲਾਂ, ਹਾਂਜੀ, ਤੇ ਜਿਹੜੇ ਪਹਿਲਾਂ ਮਤਲਬ ਸਕਾਟਲੈਂਡ 'ਚ ਵੈਸੇ ਸੁਣਿਆ ਸੀਗਾ ਕਿ ਇਹੋ ਜਿਹੇ ਘੋੜੇ ਆ, ਤੇ ਸਕਾਟਲੈਂਡ, ਆਇਰਲੈਂਡ ਤੇ ਸਾਰੇ ਇਹਨਾਂ 'ਚ ਇਹੋ ਜਿਹੇ, ਇਹਨਾਂ ਦਾ ਥੋੜ੍ਹਾ ਥੋੜ੍ਹਾ ਫਰਕ ਹੈਗਾ।
ਤਾਂ ਹੀ ਰਿਪਨ ਇਹਨਾਂ ਨੂੰ ਕਹਿੰਦੇ ਨੇ ਕਲਚਰਲ, ਕਲਚਰਲ ਆਇਰਿਸ਼। ਹੂੰ।
ਇੱਥੇ ਆਉਣ ਲਈ ਵੈਸੇ ਟੈਕਸੀਜ਼ ਵੀ ਮਿਲ ਜਾਂਦੀਆਂ ਤੁਹਾਨੂੰ, ਟੈਕਸੀਜ਼ ਮਿਲ ਜਾਂਦੀਆਂ, ਨਹੀਂ ਪਬਲਿਕ ਟਰਾਂਸਪੋਰਟ ਤੇ ਬੱਸ ਤੇ ਵੀ ਆ ਸਕਦੇ ਹੋ ਜਿਵੇਂ ਅਸੀਂ ਆਏ ਹਾਂ। ਤੇ ਅਦਰਵਾਈਜ਼ ਤੁਸੀਂ ਟੂਰ ਵੀ ਬੁੱਕ ਕਰ ਸਕਦੇ ਹੋ ਆਨਲਾਈਨ, ਬਹੁਤ ਸਾਰੀਆਂ ਵੈਬਸਾਈਟਸ ਹੁੰਦੀਆਂ ਤੇ ਇਹਦਾ ਪ੍ਰੋਪਰਲੀ ਟੂਰ ਮਿਲ ਜਾਂਦਾ ਹੈਗਾ। ਤੇ ਟਿਕਟਸ ਮੈਂ ਤੁਹਾਨੂੰ ਪਹਿਲਾਂ ਫਿਰ ਕਹਿਣਾ ਐਡਵਾਂਸ 'ਚ ਬੁੱਕ ਕਰਕੇ ਆਇਓ ਇਹਦੀਆਂ। ਟਿਕਟ ਦੀ ਬਹੁਤ ਪ੍ਰੋਬਲਮ ਹੈ ਇੱਥੇ ਤੇ ਮਿਲਦੀ ਨਹੀਂ ਹੈਗੀ, ਸੋਲਡ ਆਊਟ ਰਹਿੰਦੀ ਹੈ ਸਾਰੀ ਜੇ ਤੁਸੀਂ ਇਹ ਟੂਰ ਲੈਣਾ। ਤੇ ਕਾਫੀ ਸਾਰੀ ਲੰਬੀ ਲਾਈਨ ਲੱਗੀ ਹੋਈ ਹੈ। ਇਹ ਗਨੀਜ਼ ਸਟੋਰ ਹਾਊਸ ਇਹ ਆ ਗਿਆ, ਗਿਨੀਜ਼। ਫਾਈਨਲੀ ਟਿਕਟਾਂ ਮਿਲ ਗਈਆਂ, ਮਸਾਂ ਮਿਲੀਆਂ, ਬਲੈਕ ਤੇ ਮਿਲੀਆਂ, ਤੇ ਸਾਨੂੰ ਆਦਤ ਪੈ ਗਈ ਹੁਣ ਬਲੈਕ ਤੇ ਟਿਕਟਾਂ ਲੈਣ ਦੀ। ਇਹ ਇਹਦਾ ਮੇਨ ਗੇਟ ਹੈ, ਇੱਥੋਂ ਸ਼ਾਇਦ ਸਾਡੀ ਐਂਟਰੀ ਹੋਣੀ ਹੈ। ਗਿਨੀਜ਼ ਸਟੋਰ ਹਾਊਸ ਕਾਫੀ ਉੱਚੀ ਇਮਾਰਤ ਹੈ ਇਹ, ਤੇ ਉੱਪਰ ਲੈ ਜਾ ਕੇ ਤੁਹਾਨੂੰ ਦਿਖਾਵਾਂਗੇ ਤੇ ਸਾਰਾ ਜਾ ਕੇ ਪੂਰਾ ਫੈਕਟਰੀ ਦਾ ਟੂਰ ਦੇਣਗੇ ਇਹ, ਅੰਦਰ ਕੀ ਕੁਛ ਹੈ। ਤੇ ਪੁਰਾਣੀ ਤਾਂ ਹੈ ਹੀ ਆ ਖੈਰ, ਜਿਹਦੇ ਕਰਕੇ ਮਸ਼ਹੂਰ ਆ। ਜੋ ਵੀ ਡਬਲਿਨ ਆਉਂਦਾ ਨਾ, ਜੋ ਵੀ ਲੋਕ ਇੱਥੇ ਘੁੰਮਣ ਆਉਂਦੇ ਆ ਆਇਰਲੈਂਡ ਨੂੰ, ਤਾਂ ਉਹਨਾਂ ਲਈ ਮਸਟ ਵਿਜ਼ਿਟ ਪੈਲੇਸ ਹੈ ਇਹ। ਮਤਲਬ ਇੱਥੇ ਪੱਕਾ ਆ ਕੇ ਜਾਂਦੇ ਆ, ਪੂਰਾ ਦੇਖ ਕੇ ਜਾਂਦੇ ਆ ਇਹ ਜਗ੍ਹਾ ਨੂੰ। ਆਇਰਲੈਂਡ ਖੈਰ ਜਾਣੀ ਇਹਦੇ ਲਈ ਜਾਂਦਾ। ਲੈ ਵੀ ਲੱਗੀ ਹੈ ਲਾਈਨ 'ਚ, ਟਾਈਮ ਹੋ ਗਿਆ ਆਪਣਾ, ਤੇ ਦਿਖਾਈਏ ਤੁਹਾਨੂੰ ਸ਼ਰਾਬੀਆਂ ਦੀ ਫੈਕਟਰੀ, ਕਿੱਥੋਂ ਇਹ ਸ਼ਰਾਬੀ ਹੁੰਦੇ ਆ ਬੰਦੇ। ਬਾਹਰ ਦੀ ਨਾ ਵੈਸੇ ਇੱਕ ਗੱਲ ਸਾਨੂੰ ਵਧੀਆ ਲੱਗੀ, ਤੇ ਪਹਿਲਾਂ ਸਾਨੂੰ ਇਟਲੀ ਰੋਮ 'ਚ ਵੀ ਵਧੀਆ ਲੱਗੀ ਸੀ।
ਦਾ ਡਨ ਹੈ। Okay, thank you.
Okay, thank you, thank you very much. Black ਤੇ ਟਿਕਟਾਂ ਮਿਲ ਜਾਂਦੀਆਂ।
ਤੇ ਇਹਦਾ ਮੇਨ ਐਂਟਰੈਂਸ ਆ ਗਿਆ। ਅੰਦਰ ਅੰਦਰ ਜਿਵੇਂ ਜਿਵੇਂ ਹੁਣ ਟੂਰ ਹੋਊ, ਤੁਹਾਨੂੰ ਦਿਖਾਵਾਂਗੇ। ਇਹ ਸਭ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਇਹ ਟਿਕਟਸ ਦੇਤੀਆਂ ਜੀ, ਤੇ ਇਹ ਪੈਂਦੀ ਹੈ ਵੈਸੇ 30 ਯੂਰੋ ਦੀ, ਸਾਨੂੰ ਜ਼ਿਆਦਾ ਦੀ ਪਈ ਹੈ, 50 ਕੁ ਦੀ ਪੈ ਗਈ। ਤੇ ਇਹਦੇ ਨਾਲ ਸਾਨੂੰ ਇੱਕ ਇੱਕ ਇਹ ਫ੍ਰੀ ਬੀਅਰ ਫ੍ਰੀ ਮਿਲੀ ਹੈ। ਭਾਵੇਂ ਸੌਫਟ ਡਰਿੰਕ ਲੈ ਲਓ, ਭਾਵੇਂ ਬੀਅਰ ਲੈ ਲਓ, ਜੋ ਵੀ ਲੈ ਲਓ, ਖਾਣ ਪੀਣ ਦੇ ਤੁਹਾਡੇ 'ਤੇ ਡਿਪੈਂਡ ਹੈ। ਤੇ ਪਹਿਲਾਂ ਹੁਣ ਸਾਰੇ ਇੱਥੇ ਟਿਕਟ ਕਲੈਕਸ਼ਨ, ਟਿਕਟ ਕਾਊਂਟਰ ਬਣਿਆ ਹੋਇਆ। ਜਦੋਂ ਤੁਸੀਂ ਆਨਲਾਈਨ ਟਿਕਟਸ ਕੱਢੋਗੇ ਜਾਂ ਕਿਤੋਂ ਬਾਹਰੋਂ ਬਾਏ ਕਰੋਗੇ, ਇੱਥੇ ਆ ਕੇ ਤੁਹਾਨੂੰ ਫਿਜ਼ੀਕਲ ਟਿਕਟ ਇਹ ਦੇ ਦਿੰਦੇ ਆ। ਹੁਣ ਇਹਦੇ ਬਿਹਾਫ 'ਤੇ ਅੰਦਰ ਆਪਾਂ ਨੂੰ ਐਂਟਰੀ ਮਿਲੂਗੀ ਸਾਰੀ। ਓ ਵਾਓ, ਐਂਟਰੈਂਸ ਬੜੀ ਸੋਹਣੀ ਹੈ ਯਾਰ ਫੈਕਟਰੀ ਦੀ। ਨਹੀਂ, ਆਪਣੇ ਤਾਂ ਫੈਕਟਰੀਜ਼ ਹੁੰਦੀਆਂ ਕਿਵੇਂ ਦੀਆਂ ਹੁੰਦੀਆਂ, ਇਹਨਾਂ ਨੇ ਪ੍ਰੋਫੈਸ਼ਨਲੀ ਕੀਤਾ ਹੋਇਆ। ਇੱਕ ਜਾਣੇ ਦਾ ਤੁਸੀਂ ਲਾ ਲਓ 5000 ਰੁਪਈਆ ਲੈਂਦੇ ਨੇ ਅੰਦਰ ਜਾਣ ਦਾ। ਪ੍ਰੋਫੈਸ਼ਨਲੀ ਤਾਂ ਕਰਨਾ ਹੀ ਹੈ। Hello, how are you? Good. ਓ ਅੰਦਰ ਆਉਂਦਿਆਂ ਨੂੰ ਸਭ ਤੋਂ ਪਹਿਲਾਂ ਆਉਂਦੀ ਹੈ ਜੀ ਗਿਨੀਜ਼ ਦੀ ਪਹਿਚਾਣ, ਤੇ ਇਹਨਾਂ ਦਾ ਲੋਗੋ ਲੱਗਿਆ ਹੋਇਆ।
Hello.
ਤੇ ਆਹ ਪਤਾ ਨਹੀਂ ਕੀ ਛਾਪੇ ਹੋਏ ਯਾਰ, ਇਹ ਬਾਹਰ ਵੀ ਛਾਪੇ ਸੀਗੇ। ਤੇ ਇੱਥੇ ਲੋਕ ਫੋਟੋਆਂ ਲੈਂਦੇ ਆ, ਯਾਦਾਂ ਆਪਣੀਆਂ ਕਰਾਉਂਦੇ ਆ। ਤੇ ਉਸ ਤੋਂ ਬਾਅਦ ਜੀ ਅੱਗੇ ਐਂਟਰੈਂਸ ਆਉਂਦੀ ਹੈ।
ਆ ਸੀ ਰਿਪਨ ਦੀ Journey begins here.
ਤੇ ਇਹ ਹੈ ਜੀ ਇਹਦੀ, ਇੱਥੋਂ ਦਿਖਾਉਂਦੇ ਆ ਜਰਨੀ ਕਿਵੇਂ ਬਣਦਾ ਹੈ ਸਾਰਾ ਕੁਝ। ਪਹਿਲਾਂ ਇਹਦੇ ਬਾਰੇ ਹੁਣ ਤੱਕ ਜਿਵੇਂ ਤੁਹਾਨੂੰ ਦੱਸਿਆ ਸੁਣਦੇ ਆਏ ਸੀਗੇ, ਪਤਾ ਨਹੀਂ ਸੀਗਾ, ਅੱਜ ਪਤਾ ਵੀ ਲੱਗ ਜੂਗਾ, ਅੱਖੀਂ ਦੇਖਾਂਗੇ ਸਾਰੀਆਂ ਚੀਜ਼ਾਂ।
ਪਹਿਲਾਂ ਇਸ ਤਰ੍ਹਾਂ
ਪਹਿਲਾਂ ਫਸਲਾਂ ਕੱਟੀਆਂ ਜਾਂਦੀਆਂ, ਜੌਂ ਆ ਇਹ, ਬਾਰਲੇ ਜੌਂ ਨੂੰ ਬੋਲਦੇ ਆ ਬੇਸਿਕਲੀ, ਜਿੰਨੀਆਂ ਵੀ ਜੌਂ ਤੇ ਪਾਣੀ। ਤੇ ਆ ਹੋਪਸ, ਇਹ ਫੁੱਲ ਹੁੰਦੇ ਇੱਕ ਖਾਸ ਕਿਸਮ ਦੇ, ਤੇ ਹੋਪਸ ਹੁੰਦੇ ਆ ਜਿਹੜੇ, ਤੇ ਇਹਨਾਂ ਨੂੰ ਮਿਲਾਇਆ ਜਾਂਦਾ। ਵੈਸੇ ਪੂਰੀ ਦੁਨੀਆ 'ਚ ਜਿਹੜੀ ਬੀਅਰ ਆ ਉਹ ਜੌਂ ਤੋਂ ਹੀ ਬਣਦੀ ਆ ਸਾਰੇ ਕਿਤੇ।
ਬਸ ਇਹੀ ਫੋਰ ਇਨਗਰੀਡੀਐਂਟਸ ਨੇ ਇਹਦੇ ਵਿੱਚ।
ਉੱਪਰ ਕੀ ਹੈ? ਫੋਰ ਇਨਗਰੀਡੀਐਂਟਸ ਨੇ।
ਸੇਮ ਹੀ ਆ, ਸੇਮ ਹੀ ਆ ਰਿਪਨ।
ਅੱਛਾ, ਉਹ ਵਾਹ, ਮਿਊਜ਼ੀਅਮ ਬੜਾ ਤਗੜਾ ਬਣਾਇਆ ਯਾਰ ਆਪਣੇ ਆਪ 'ਚ। ਅੱਗੇ ਚੱਲਦੇ ਆਂ ਤੇ ਨਾਲ ਨਾਲ ਦੇਖਦੇ ਜਾਵਾਂਗੇ। ਇਹ ਵਧੀਆ ਵੈਸੇ ਤੁਹਾਡੇ ਨਾਲ ਕੋਈ ਗਾਈਡ ਨਹੀਂ ਜਾ ਰਿਹਾ। ਜਦੋਂ ਗਾਈਡ ਜਾਂਦਾ ਨਾ, ਫਿਰ ਉਹਦੇ ਨਾਲ ਓਨਾ ਟਾਈਮ ਖੜਨਾ ਪੈਂਦਾ ਇੱਥੇ, ਜਿੱਥੇ ਜਿੰਨਾ ਟਾਈਮ ਤੁਹਾਡੀ ਮਰਜ਼ੀ ਹੈ, ਜਿੰਨਾ ਟਾਈਮ ਜਿੱਥੇ ਜੀ ਕਰੂਗਾ ਓਨਾ ਟਾਈਮ ਖੜਾਂਗੇ। ਤੇ ਇਹਦੇ 5 ਫਲੋਰ ਆ, ਤੇ ਦੇਖਦੇ ਆ ਕਿੱਥੇ ਤੱਕ ਅਲਾਓ ਕਰਦੇ ਆ, ਮਤਲਬ ਕਿੱਥੇ ਤੱਕ ਜਾਣ ਦਿੰਦੇ ਆ। ਹੌਲੀ ਹੌਲੀ ਉੱਪਰ ਦੇਖਦੇ ਦੇਖਦੇ ਉੱਪਰ ਜਾਵਾਂਗੇ। ਜਿਵੇਂ ਨਾ ਬੁਰਜ ਖਲੀਫੇ ਨੂੰ ਸਾਲ ਦਰ ਸਾਲ ਦੱਸਿਆ ਹੋਇਆ ਕਿ ਕੀ ਕੀ ਸੀਗਾ। 1759 ਚ ਇਹ ਫਾਊਂਡ ਕੀਤੀ ਸੀਗੀ ਗਿਨੀਜ਼, ਤੇ 1854 ਚ ਅੱਗੇ ਡਿਸਕਵਰ ਇਹਨਾਂ ਨੇ ਕੀਤੀ ਹੋਣੀ। ਅੱਗੇ ਅੱਗੇ ਮਤਲਬ ਹਿਸਟਰੀ ਆ ਰਹੀ ਹੈ ਇਹਦੀ ਵੀ, ਆਪਣਾ ਇਤਿਹਾਸ ਹੈ ਇੱਕ। ਇਹ ਇੱਕ ਇੱਕ ਕਰਕੇ ਨਾ ਸਾਰੀਆਂ ਚੀਜ਼ਾਂ ਦਿਖਾ ਰਹੇ ਆ। ਜਿਵੇਂ ਜੌਂ ਦਾ ਤੁਹਾਨੂੰ ਪਹਿਲਾਂ ਦਿਖਾਤੇ ਸੀ, ਤੇ ਫਿਰ ਪਾਣੀ ਦਿਖਾਇਆ ਇਹਨਾਂ ਨੇ ਕਿ ਪਾਣੀ ਕਿਵੇਂ ਲੈਂਦੇ ਆ। ਇਹ ਹੋਪਸ ਵਾਲਾ, ਤੇ ਜਿਹੜੇ ਫੁੱਲ ਮਤਲਬ ਲਏ ਜਾਂਦੇ ਆ।
ਹੌਪਸ ਫਲਾਰ ਹੁੰਦਾ ਖਾਸ ਕਿਸਮ ਦਾ, ਤੇ ਉਹ ਉੱਪਰ ਟੰਗੇ ਹੋਏ ਆ ਇਧਰਲੇ ਪਾਸੇ।
ਇਹ ਆਏ ਆ ਰਿਪਨ।
ਆ ਸਾਰੇ ਹੌਪਸ ਆ ਉੱਪਰ। ਇਹ ਫੁੱਲ ਉਹਨੂੰ ਸ਼ੁੱਧ ਕਰਨ ਲਈ ਸ਼ਾਇਦ ਜਾਂ ਫਲੇਵਰ ਲਈ ਪਾਏ ਜਾਂਦੇ ਆ।
ਮੈਸ਼ਿੰਗ।
ਇਹਨੂੰ ਨਾ ਵੈਸੇ ਸਟੋਰ ਹਾਊਸ ਨਹੀਂ ਕਹਿ ਸਕਦੇ ਯਾਰ, ਇਹਨੂੰ ਮਿਊਜ਼ੀਅਮ ਕਹਿਣਾ ਚਾਹੀਦਾ। ਇਹਨਾਂ ਨੇ ਸਾਨੂੰ ਕਿਹਾ ਕਿ ਸਟੋਰ ਹਾਊਸ 'ਚ ਜਾ ਰਹੇ ਹੋ ਤੁਸੀਂ, ਜਿੱਥੇ ਸਾਨੂੰ ਤਾਂ ਅਸੀਂ ਬਣਦੀ ਦਿਖਾਉਣਗੇ। ਵੈਸੇ ਇਹ ਵੀ ਵੈਸੇ ਬਣਦੀ ਦਿਖਾ ਰਹੇ ਆ, ਤੇ ਆ ਮਸ਼ੀਨਸ ਵਗੈਰਾ ਪਈਆਂ ਸਾਰੀਆਂ ਵੀ ਕਿਸ ਤਰ੍ਹਾਂ ਸਿਖਾਇਆ ਜਾਂਦਾ। ਬਟ ਇੱਕ ਓਰੀਜਨਲ 'ਚ ਜਿੱਥੇ ਬਣਦੀ ਹੈ, ਉਹ ਵੀ ਨਾਲ ਹੀ ਇਹਦੇ ਫੈਕਟਰੀ, ਪਰ ਉੱਥੇ ਨਹੀਂ ਲੈ ਕੇ ਜਾਂਦੇ। ਬਣਦੀ ਮਤਲਬ ਮਸ਼ੀਨ ਦਿਖਾਉਂਦੇ ਆ ਸਾਰੀਆਂ। ਆ ਗਨਜ਼ ਮਿਲ ਇਹ 1906 ਦੀ ਹੈ, ਦੇਖੋ ਇੰਨੀ ਪੁਰਾਣੀ ਮਸ਼ੀਨ ਇਹਨਾਂ ਨੇ ਰੱਖੀ ਹੋਈ ਹੈ। ਤੇ ਸਪੈਂਸ Dublin ਦੀ ਬਣੀ ਹੋਈ ਹੈ। ਅੰਗਰੇਜ਼ਾਂ ਦੀਆਂ ਕਾਢਾਂ ਜੀ ਇਹ ਪੁਰਾਣੀਆਂ ਸਾਰੀਆਂ।
ਆ ਪੰਪ ਆ ਗਏ।
ਇਹ ਪੰਪ ਹੈ, ਟ੍ਰਿਪਲ ਰੈਮ ਪੰਪ, ਇਹ 1958 ਦਾ ਹੈਗਾ।
ਆ ਟੈਂਪਰੇਚਰ ਆ ਰਿਪਨ ਰੋਸਟਿੰਗ ਦਾ, ਰੋਸਟ ਕਰਦੇ ਆ।
ਰੋਸਟ 232 ਡਿਗਰੀ ਸੈਲਸੀਅਸ ਤੇ, ਪਤਾ ਨਹੀਂ ਦਾਰੂ ਵੀ ਰੋਸਟ ਹੁੰਦੀ ਆ।
ਦਾਰੂ ਵੀ ਰੋਸਟ ਹੁੰਦੀ ਹੁੰਦੀ ਆ। ਕੁੱਟਦੇ ਆ ਮਤਲਬ ਦਾਣਿਆਂ ਨੂੰ।
ਇਸ ਤਰ੍ਹਾਂ ਹੁੰਦੀ ਆ, ਦੇਖੋ ਦਾਣੇ ਐ ਰੱਖੇ ਹੋਏ ਨਾ, ਮੈਂ ਤੁਹਾਨੂੰ ਦਿਖਾਉਣਾ। ਆ 0 ਡਿਗਰੀ ਤੇ ਹੈ ਹੁਣ, ਇਹ 0 ਡਿਗਰੀ ਤੇ ਹੈ, 190 ਤੇ ਐਵੇਂ ਦੇ ਹੁੰਦੇ ਆ।
ਪਹਿਲਾਂ 0 ਫਿਰ 190।
ਗਾਂਹ ਜਦੋਂ 232 ਡਿਗਰੀ ਤੇ ਜਾਂਦੇ ਆ, ਐਵੇਂ ਦੇ ਬਣ ਜਾਂਦੇ ਆ ਇਹ।
ਅੱਛਾ, ਇਹ ਤੋਂ ਫਿਰ ਵਿਸਕੀ ਬਣਦੀ ਆ।
ਇਹ ਲੱਕੜ ਦੇ ਉਹ ਬਕਸੇ ਹੈਗੇ ਜੀ, ਜਿਨ੍ਹਾਂ ਬਾਰੇ ਪਹਿਲਾਂ ਸੁਣਦੇ ਸੀ। ਕਹਿੰਦੇ ਲੱਕੜ ਦੇ ਬਕਸਿਆਂ 'ਚ ਸ਼ਰਾਬ ਪਾ ਕੇ, ਡਰੰਮਾਂ 'ਚ, ਲੱਕੜ ਦੇ ਢੋਲਾਂ 'ਚ ਪਾ ਕੇ ਧਰੀ ਜਾਂਦੀ ਹੈ। ਇਹ ਸਾਰੇ ਉਹ ਲੱਕੜ ਦੇ ਢੋਲ ਆ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਇਹਦੇ 'ਚ ਇਹ ਸਾਰੀ ਓਕ ਦੀ ਲੱਕੜ ਵਰਤੀ ਜਾਂਦੀ ਆ। ਓਕ ਸਪੈਸ਼ਲ ਹੁੰਦਾ ਇੱਕ, ਆਹ ਲਿਖਿਆ ਇਹਨਾਂ ਨੇ, ਮਤਲਬ ਓਕ ਦੀ ਲੱਕੜ 'ਚ ਪਾ ਕੇ ਇਹਨੂੰ ਸਾਂਭਿਆ ਜਾਂਦਾ ਕੁਛ ਕੁਛ ਸਾਲਾਂ ਦੇ ਲਈ। ਜਿਉਂ ਜਿਉਂ ਇਹਨੂੰ ਸੰਭਾਲਦੇ ਆ, ਮਤਲਬ ਇਹਦਾ ਮੰਨਣਾ ਹੈ, ਮਤਲਬ ਕਹਿੰਦੇ ਆ ਵੀ ਇਹ ਪੱਕਦੀ ਜ਼ਿਆਦਾ ਜਿਉਂ ਜਿਉਂ ਇਹਨੂੰ ਜਿਵੇਂ ਜਿਵੇਂ ਸੰਭਾਲਿਆ ਜਾਂਦਾ ਹੈਗਾ। ਇਹ ਸਾਰਾ ਪੁਰਾਣੇ ਟਾਈਮ 'ਚ ਦੱਸਿਆ ਇਹਨਾਂ ਨੇ ਕਿ ਜਿਹੜਾ ਟ੍ਰੈਡੀਸ਼ਨਲ ਟੱਚ ਹੈਗਾ, ਮਤਲਬ ਕਿਵੇਂ ਦਾ ਆ ਪੁਰਾਣੇ ਟਾਈਮ 'ਚ ਕਿਵੇਂ ਰੱਖਿਆ ਜਾਂਦਾ, ਪਿਰਾਮਿਡ ਬਣਾਏ ਜਾਂਦੇ ਸੀਗੇ। ਆ ਟ੍ਰੈਡੀਸ਼ਨਲ 200 ਸਾਲ ਕੋਪਰੇਜ।
ਬਾਹਰੋਂ ਯਾਰ ਦੇਖਣ ਨੂੰ ਕਿਵੇਂ ਦਾ ਲੱਗਦਾ ਸੀਗਾ ਤੇ ਅੰਦਰ ਉੱਪਰ ਹੀ ਉੱਪਰ, ਉੱਪਰ ਹੀ ਉੱਪਰ। ਅੰਦਰਲੇ ਪਾਸੇ ਇੱਥੇ ਇਹ ਬਾਰ ਵੀ ਬਣਿਆ ਹੋਇਆ ਹੈ ਤੇ ਜੇ ਤੁਸੀਂ ਟੇਸਟ ਕਰਨਾ ਕੁਛ, ਇੱਥੇ ਬਹਿ ਕੇ ਲਾਈਵ ਮਿਊਜ਼ਿਕ ਸੁਣੋ ਤੇ ਆਰਾਮ ਨਾਲ ਆਪਦਾ ਟੇਸਟ ਕਰੋ। ਜਿਹੜੇ ਬੀਅਰ ਦੇ ਵਾਊਚਰ ਸਾਨੂੰ ਥੱਲੋਂ ਮਿਲੇ ਸੀ ਨਾ, ਉਹ ਬੀਅਰ ਤੁਸੀਂ ਇੱਥੇ ਆਪਣੀ ਕਲੇਮ ਕਰ ਸਕਦੇ ਹੋ, ਇੱਥੇ ਲੈ ਸਕਦੇ ਹੋ। ਅਸੀਂ ਤਾਂ ਲੈਣੀ ਨਹੀਂ, ਉੱਪਰ ਜਾਣਾ ਹੁਣ ਸਿੱਧਾ। ਉੱਪਰਲੇ ਪਾਸੇ ਜਿਹੜਾ ਲਾਸਟ ਪੁਆਇੰਟ ਆ, ਉੱਥੇ ਦਿਖਾ ਕੇ ਲਿਆਉਂਦੇ ਆ ਤੁਹਾਨੂੰ ਉੱਪਰੋਂ ਜਿਹੜਾ ਵਿਊ ਹੈਗਾ ਉਹ ਕਿਹੋ ਜਿਹਾ ਦਿਖਦਾ ਹੈਗਾ ਰਾਜਧਾਨੀ ਡਬਲਿਨ ਦਾ। ਤੇ ਫਿਰ ਆਪਾਂ ਦੁਬਾਰੇ ਚੱਲਾਂਗੇ ਉਹੀ ਟੈਂਪਲ ਬਾਰ ਪੱਬਾਂ ਵਾਲੇ ਏਰੀਏ 'ਚ। ਇਹਦਾ ਰਾਤ ਨੂੰ ਤੁਹਾਨੂੰ ਪੱਬ ਦਿਖਾਉਣੇ ਆ ਸਾਰੇ। ਪੂਰੀ ਦੁਨੀਆ 'ਚੋਂ ਲੋਕ ਆਉਂਦੇ ਆ ਯਾਰ ਇੱਥੇ ਸ਼ਰਾਬ ਦੀ ਫੈਕਟਰੀ ਦੇਖਣੇ। ਬੀਅਰ ਦੀ ਕਹਦੋ, ਵੈਸੇ ਮੈਂ ਸ਼ਰਾਬ ਕਹੀ ਜਾਂਦਾ, ਵਿਸਕੀ ਅਲੱਗ ਹੁੰਦੀ ਹੈ ਬੀਅਰ। ਜਿਹੜੀ ਇਹ ਬੀਅਰ ਹੈ ਨਾ, ਇਹ ਕੋਕਾ ਕੋਲਾ ਰੰਗ ਦੀ ਹੁੰਦੀ ਹੈ ਤੇ ਇਹ ਪਹਿਲੀ ਵਾਰੀ ਦੇਖੀ ਹੈ। ਕੱਲ ਤੁਹਾਨੂੰ ਲੇਕ 'ਚ ਵੀ ਦਿਖਾਈ ਸੀ ਵੈਸੇ। ਇਹ ਅਸੀਂ ਪਹੁੰਚ ਗਏ ਜੀ ਬਿਲਕੁਲ ਟੌਪ ਫਲੋਰ ਤੇ, ਤੇ ਇਹਦਾ 7th floor ਹੈ ਇਹ, ਤੇ ਇਹਨੂੰ ਦੀ ਗ੍ਰੈਵਿਟੀ ਬਾਰ ਬੋਲਦੇ ਆ। ਲੋਕ ਬੀਅਰ ਦੇ ਗਲਾਸ ਲੈ ਕੇ ਇੱਥੇ ਵੀ ਤੁਰੇ ਫਿਰਦੇ ਆ ਤੇ ਇੱਥੋਂ ਜਿਹੜਾ ਪੂਰਾ ਆਲਾ ਦੁਆਲਾ ਤੁਹਾਨੂੰ ਦੇਖਿਆ ਜਾ ਸਕਦਾ ਹੈਗਾ। ਇਹ ਡਬਲਿਨ ਦਾ ਸਭ ਤੋਂ ਉੱਚਾ ਏਰੀਆ ਮੈਨੂੰ ਲੱਗਦਾ, ਸ਼ਾਇਦ ਇਸ ਤੋਂ ਵੀ ਉੱਚੀ ਕੋਈ ਇਮਾਰਤ ਹੋਵੇ। ਤੇ ਪੂਰਾ ਡਬਲਿਨ।
ਰਿਪਨ, ਕੋਕ ਵੀ ਦੇ ਰਹੇ ਆ।
ਹਾਂਜੀ, ਕੋਕ ਦੇ ਰਹੇ ਆ, ਕੋਕ ਲੈ ਲੈਂਦੇ ਆ ਫਿਰ ਆਪਾਂ।
ਕੋਕ ਵੀ ਦਿੰਦੇ ਆ। ਹਾਂਜੀ। ਹਾਂ, ਕੁਛ ਤਾਂ ਪੀ ਕੇ ਜਾਵਾਂਗੇ ਹੁਣ।
ਤੇ ਹਾਂਜੀ, ਸਾਡੇ ਕੋਲ ਆ ਦੇਖੋ ਵਾਊਚਰ ਫ੍ਰੀ ਦੇ ਸੀਗੇ, ਹਜੇ ਵੀ ਪਏ ਆ, ਹੁਣ ਯੂਜ਼ ਕਰ ਲੈਂਦੇ ਆ। ਤੇ ਕਮਾਲ ਆ ਯਾਰ, ਇਹਦੇ ਨਾਲ ਦਾ ਨਾ ਅਸੀਂ ਨਾਇਰੋਬੀ 'ਚ ਦੇਖਿਆ ਸੀ ਇੱਕ, ਉਹ ਪਰ ਘੁੰਮਦਾ ਸੀਗਾ, ਉਹ ਪਰ ਹੌਲੀ ਹੌਲੀ ਪੂਰਾ ਨਾਇਰੋਬੀ ਦੀ ਸੈਰ ਕਰਾਉਂਦਾ ਸੀ, ਪੂਰਾ ਘੁੰਮਦਾ ਸੀਗਾ। ਚਾਰੇ ਪਾਸੇ ਇਹਦੇ ਕੱਚ ਲਾਇਆ ਹੋਇਆ। ਜਿਹੜਾ ਡਬਲਿਨ ਹੈ ਨਾ ਆਇਰਲੈਂਡ, ਇਹ ਵੀ ਪਹਾੜ ਹੈ, ਥੋੜ੍ਹੇ ਥੋੜ੍ਹੇ ਪਹਾੜਾਂ ਵਾਲੀ ਧਰਤੀ ਹੈ। ਉਹ ਦੇਖੋ ਉੱਪਰਲੇ ਪਾਸੇ ਤੁਹਾਨੂੰ ਦਿਖਦੇ ਹੋਣੇ, ਗ੍ਰੀਨ ਬਹੁਤ ਹੈਗਾ ਡਬਲਿਨ, ਸਾਰਾ ਹੀ ਹਰਾ ਭਰਾ ਹੈਗਾ। ਉਹ ਦੇਖੋ ਸਾਰੇ ਪਹਾੜ ਦਿਖ ਰਹੇ, ਰੌਣਕ ਮੇਲਾ ਦੇਖੋ ਕਿੰਨਾ ਲੱਗਿਆ ਹੋਇਆ, ਚਾਰੇ ਪਾਸੇ ਲੋਕ ਹੀ ਲੋਕ, ਵਿਚਾਲੇ ਇੱਥੇ ਵੀ ਬਾਰ ਬਣਿਆ ਹੋਇਆ, ਸਾਰੇ ਪਾਸੇ ਬਾਰ ਹੀ ਬਾਰ। ਅੱਗੇ ਇੱਧਰ ਬੈਠ ਵੀ ਸਕਦੇ ਆ। ਵਸੂਲ ਹੈ ਯਾਰ, ਪੈਸਾ ਵਸੂਲ ਹੈ। ਮੈਨੂੰ ਟਿਕਟ ਉਹ ਜ਼ਿਆਦਾ ਨਹੀਂ ਲੱਗੀ। ਤੁਸੀਂ ਇਹ ਦੇਖੋ ਵੀ ਤੁਹਾਨੂੰ ਪੈਸੇ ਦਿੰਦੇ ਆ ਆਪਣਾ 5000 ਰੁਪਇਆ, 5000 ਚ ਐਡਾ ਟੂਰ ਦੇ ਰਿਹਾ, ਨਾਲ ਡਰਿੰਕਸ ਵਗੈਰਾ ਦੇ ਰਿਹਾ। ਇੰਨੀ ਸੋਹਣੀ ਜਗ੍ਹਾ ਆ, ਵਿਊ ਦੇਖਣ ਦੀ ਕਿੰਨੇ ਪੈਸੇ ਲੈ ਲੈਂਦੇ। ਬੁਰਜ ਖਲੀਫਾ ਤੇ ਚੜ੍ਹਨਾ ਹੋਵੇ 7000 ਰੁਪਏ ਟਿਕਟ ਹੈ। ਇੱਥੇ ਨਾਲ ਤੁਹਾਨੂੰ ਜਾਣਕਾਰੀ ਵੀ ਮਿਲਦੀ ਆ। ਕੁੱਲ ਮਿਲਾ ਕੇ ਵਧੀਆ ਐਕਸਪੀਰੀਅੰਸ ਹੈ ਇੱਥੋਂ ਦਾ। ਕਿਸੇ ਕਿਸੇ ਜਗ੍ਹਾ ਤੇ ਨਾ ਅਸੀਂ ਨਾ ਜਾਈਏ, ਸਾਨੂੰ ਬਹੁਤ ਰਿਗਰੈਟ ਹੁੰਦਾ ਹੈਗਾ ਕਿ ਵੀ ਸਾਨੂੰ ਟਿਕਟ ਨਹੀਂ ਮਿਲੀ ਜਾਂ ਕੁਛ ਨਹੀਂ। ਤਾਂਹੀਓ ਬਲੈਕ 'ਚ ਵੀ ਟਿਕਟਾਂ ਲੈ ਕੇ ਇੱਥੇ ਆਏ ਹਾਂ, ਤੇ ਜੇ ਇੱਥੇ ਵੀ ਅਸੀਂ ਨਾ ਆਉਂਦੇ ਨਾ ਤੇ ਤਾਂ ਸਾਨੂੰ ਬਹੁਤ ਪਛਤਾਵਾ ਹੋਣਾ ਸੀ। ਜਿਵੇਂ ਅਸੀਂ ਵੈਟੀਕਨ ਸਿਟੀ ਗਏ ਸੀਗੇ ਤੇ ਉਹਦੀਆਂ ਸਾਨੂੰ ਟਿਕਟਸ ਨਹੀਂ ਮਿਲੀਆਂ ਤੇ ਉੱਪਰ ਸਾਡੇ ਤੋਂ ਜਾਇਆ ਨਹੀਂ ਗਿਆ। ਸਾਨੂੰ ਉਹਦਾ ਹੁਣ ਤੱਕ ਪਛਤਾਵਾ, ਕਿਉਂਕਿ ਲਾਈਫ 'ਚ ਕਿਹੜਾ ਵਾਰੀ-ਵਾਰੀ ਜਾਣਾ ਹੁੰਦਾ, ਪਤਾ ਨਹੀਂ ਕਿਵੇਂ ਮੌਕਾ ਮਿਲਦਾ ਜਾਂ ਨਹੀਂ ਮਿਲਦਾ, ਹੈ ਨਾ।
ਤੇ ਤੁਹਾਡੇ ਲਈ ਵੀ ਇਹ ਮਤਲਬ ਸੁਜੈਸ਼ਨ ਹੈ, ਟਿਕਟਸ ਐਡਵਾਂਸ 'ਚ ਬਾਏ ਰੱਖਿਓ ਜਾਂ ਫਿਰ ਬਲੈਕ ਤੇ ਆ ਕੇ ਲੈ ਲਿਓ, ਤੇ ਬਟ ਆਇਓ ਇੱਥੇ ਜ਼ਰੂਰ ਇਸ ਜਗ੍ਹਾ ਤੇ, ਬਹੁਤ ਸੋਹਣੀ ਜਗ੍ਹਾ ਯਾਰ। ਜਿਹੜਾ ਵਿਊ ਆ ਨਾ ਇੱਥੇ ਬੈਠਣ ਦਾ, ਉਹ ਕਮਾਲ ਆਲੇ ਦੁਆਲਾ ਦਿਖਦਾ ਜਿਹੜਾ। ਇਹ ਸਾਹਮਣੇ ਇਹਨਾਂ ਨੇ ਰੱਖਿਆ ਹੋਇਆ ਹੈਗਾ ਆਸਟ੍ਰਿਚ। ਇਹ ਦੁਨੀਆ ਦਾ ਸਭ ਤੋਂ ਵੱਡਾ ਪੰਛੀ ਹੈ। ਅਸੀਂ ਲਾਈਫ 'ਚ ਇੱਕੋ ਵਾਰੀ ਦੇਖਿਆ, ਜਦੋਂ ਅਸੀਂ ਕੀਨੀਆ ਗਏ ਸੀ ਨਾ, ਮਸਾਈ ਮਾਰਾ ਨੈਸ਼ਨਲ ਪਾਰਕ, ਤੇ ਉੱਥੇ ਲਾਈਵ ਅਸੀਂ ਇਹਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਇੱਕੋ ਵਾਰ ਦੇਖਿਆ, ਬਸ ਉੱਥੇ ਹੀ ਦੇਖਿਆ। ਆਸਟ੍ਰਿਚ ਰੱਖਿਆ ਹੋਇਆ, ਇਹਦਾ ਸ਼ਾਇਦ ਕੋਈ ਮੀਨਿੰਗ ਹੋਊਗਾ ਇੱਥੇ ਰੱਖਣ ਦਾ। ਮੈਂ ਇੱਥੇ ਸਟਾਫ ਨੂੰ ਪੁੱਛਿਆ, ਕਹਿੰਦੇ ਮੀਨਿੰਗ ਇਹਦਾ ਕੁਛ ਨਹੀਂ, ਬਸ ਇਹ ਐਂ ਦਿਖਾਇਆ ਹੋਇਆ ਵੀ ਜਿਹੜਾ ਆਸਟ੍ਰਿਚ ਆ ਉਹ ਵੀ ਸਾਡੀ ਬੀਅਰ ਪੀਂਦਾ ਹੈ, ਪਾਈਪ ਲਾਈ ਹੋਈ ਉਹਦੇ ਮੂੰਹ ਤੋਂ ਥੱਲੇ ਨੂੰ ਵੀ ਸਾਡੀ ਬੀਅਰ ਪੀ ਰਿਹਾ। ਅੱਗੇ ਜਿੰਨੇ ਵੀ ਜਾਨਵਰ ਆ ਸਾਰੇ ਨੂੰ ਮਤਲਬ ਰੀਪ੍ਰੈਜ਼ੈਂਟ ਕਰਦੇ ਦਿਖਾਇਆ ਹੋਇਆ ਹੈਗਾ ਅਲੱਗ-ਅਲੱਗ ਤਰੀਕੇ ਨਾਲ। ਇਹ ਨਾ ਹੇਠਾਂ ਇਹਨਾਂ ਦਾ ਆਪਣਾ ਸਟੋਰ ਹੈਗਾ, ਜੇ ਕੁਝ ਚੀਜ਼ਾਂ ਤੁਸੀਂ ਬਾਏ ਕਰਨੀ ਹੈ ਇਹਨਾਂ ਦੀਆਂ, ਤੇ ਕਹਿੰਦੇ ਹੁੰਦੇ ਜਿਹਦਾ ਸਿੱਕਾ ਚੱਲਦਾ ਉਹਦਾ ਸਭ ਕੁਝ ਵਿਕਦਾ ਹੈਗਾ। ਛੋਟੀ ਤੋਂ ਛੋਟੀਆਂ ਚੀਜ਼ਾਂ ਬਣਾ ਬਣਾ ਵੇਚੀ ਜਾਂਦੇ ਆ, ਈਵਨ ਕੱਪੜੇ ਵੀ ਵੇਚੀ ਜਾਂਦੇ ਆ ਗਿਨੀਜ਼ ਦੇ। ਤੇ ਇਧਰ ਟੀ-ਸ਼ਰਟਸ ਲੱਗੀਆਂ ਹੋਈਆਂ, ਇਧਰ ਚਲੋ ਬੀਅਰ ਨਾਲ ਸੰਬੰਧਿਤ ਗਲਾਸ ਵਗੈਰਾ ਉਹ ਤਾਂ ਹੈਗੀ ਆ ਚੀਜ਼ਾਂ, ਤੇ ਆਹ ਚੀਜ਼ਾਂ ਵੀ ਵੇਚੀ ਜਾਂਦੇ ਆ। ਤੇ ਆਹ ਫਰਿੱਜ ਮੈਗਨੇਟਸ ਹੋ ਗਏ ਜਿਵੇਂ, ਤੇ ਇਹ 5-5 ਯੂਰੋ ਦੇ ਸਾਰਾ ਸਟੋਰ ਹੈ ਤਾਂ ਬੇਸਿਕਲੀ ਹੇਠਾਂ। ਅਸੀਂ ਪਹੁੰਚ ਗਏ ਬਿਲਕੁਲ ਹੇਠਲੇ ਪਾਸੇ, ਤੇ ਜਿਹੜਾ ਆਪਣਾ ਫੈਕਟਰੀ ਦਾ ਟੂਰ ਸੀਗਾ, ਇਹ ਸਟੋਰ ਹਾਊਸ ਦਾ, ਸਾਰਾ ਸਮਾਪਤ ਹੁੰਦਾ ਹੈਗਾ। ਇਸ ਤੋਂ ਬਾਅਦ ਇੱਕ ਹੋਰ ਜਗ੍ਹਾ ਤੁਹਾਨੂੰ ਲੈ ਕੇ ਜਾਣਾ ਹੈ। ਅਸੀਂ ਸੋਚ ਰਹੇ ਹਾਂ ਉੱਥੇ ਜਾਣ ਦਾ, ਪਰ ਦੇਖਦੇ ਹਾਂ ਕਿਉਂਕਿ ਸਿਮਿਲਰ ਵੀ ਹੋ ਜੂ ਵੈਸੇ ਜੈਮਸਨ, ਜਿੱਥੇ ਜੈਮਸਨ ਦਾਰੂ ਬਣਦੀ ਹੈ, ਤੇ ਉਹ ਵੀ ਇੱਥੇ ਇਸੇ ਸ਼ਹਿਰ 'ਚ ਹੈ, ਡਬਲਿਨ ਦੇ ਵਿੱਚ, ਤੇ ਉੱਥੇ 2 ਘੰਟੇ ਦਾ ਟੂਰ ਹੋਰ ਚਾਹੀਦਾ ਹੈਗਾ ਸਾਨੂੰ। ਤੇ ਬਾਕੀ ਇਹ ਹੈ ਵੀ ਸ਼ਾਮ ਹੋ ਗਈ ਤੇ 5 ਵੱਜ ਗਏ ਸ਼ਾਮ ਦੇ, ਤੇ ਜਿਹੜੇ ਸ਼ਰਾਬੀ ਕਬਾਬੀ ਆ ਉਹ ਵੀ ਆਪਣੇ ਸਿਖਰ ਤੇ ਹੋਣਗੇ।
ਹੁਣ ਅਸੀਂ ਸੋਚ ਰਹੇ ਹਾਂ ਵੀ ਸ਼ਰਾਬ ਬਣਦੀ ਤਾਂ ਦੇਖ ਲਈ, ਬੀਅਰ ਸੌਰੀ, ਤੇ ਹੁਣ ਬੀਅਰ ਪੀ ਕੇ ਬੁੱਕ ਦੇ ਵੀ ਦਿਖਾ ਦਈਏ ਤੁਹਾਨੂੰ।
ਜਿਹੜੇ ਭੂਤ ਭੰਗੜਾ ਪੈਂਦਾ ਹੈਗਾ ਗੋਰਿਆਂ ਦਾ, ਵੀ ਗੋਰਿਆਂ ਦਾ ਭੂਤ ਭੰਗੜਾ ਦੇਖੀਏ। ਤੇ ਜਿਹੜਾ ਹੁਣ ਅਸੀਂ ਕਲੱਬਸ, ਜਿੱਥੇ ਟੈਂਪਲ ਬਾਰ ਕੰਨੀ ਕਲੱਬ ਹੈ ਜ਼ਿਆਦਾ ਹੈ ਨਾ, ਦੁਬਾਰਾ ਵੀ ਉਧਰਲੇ ਪਾਸੇ ਚੱਲਦੇ ਆ ਤੇ ਉੱਥੋਂ ਦੇ ਜਿਹੜਾ ਲਾਈਫ ਹੈ ਸਾਰੀ ਉਹ ਦਿਖਾਉਂਦੇ ਆ।
ਯਾਰ, ਜਿਹੜਾ ਇਹ ਡਬਲਿਨ ਸ਼ਹਿਰ ਹੈ ਨਾ, ਹੈਗੀ ਤਾਂ ਇਹ ਕੈਪੀਟਲ ਆ ਆਇਰਲੈਂਡ ਦੀ, ਪਰ ਹੈ ਬਹੁਤ ਸ਼ਾਂਤ ਜਿਹੀ ਆ। ਕਿੰਨੀਆਂ ਰਾਜਧਾਨੀਆਂ ਦੇਖੀਆਂ, ਇੰਨਾ ਭੀੜ ਭੜੱਕਾ, ਟੀਂਡੀ ਪਾਂ ਪਾਂ ਹੁੰਦਾ ਹੈਗਾ। ਇੱਥੇ ਕੋਈ ਵਾਸਤਾ ਨਹੀਂ, ਟ੍ਰੈਫਿਕ ਵੀ ਇੰਨੀ ਨਹੀਂ ਮਿਲਦੀ, ਨਾ ਹੀ ਕੋਈ ਕਰਾਊਡ ਬਾਹਲਾ ਮਿਲਦਾ। ਸ਼ਾਇਦ ਮੈਨੂੰ ਲੱਗਦਾ ਹੈ ਗਰਮੀਆਂ ਦਾ ਮਹੀਨਾ ਚੱਲ ਰਿਹਾ, ਜਿਹੜੇ ਇੱਥੋਂ ਦੇ ਲੋਕ ਹੈ ਉਹ ਇਟਲੀ, ਸਪੇਨ ਉਧਰਲੇ ਪਾਸੇ ਘੁੰਮਣ ਚੱਲ ਜਾਂਦੇ, ਕਿਉਂਕਿ ਇੱਧਰ ਠੰਡ ਜ਼ਿਆਦਾ ਪੈਂਦੀ ਨਾ ਆਇਰਲੈਂਡ ਸਾਈਡ, ਤੇ ਫਿਰ ਗਰਮੀਆਂ 'ਚ ਉਧਰ ਨੂੰ ਚੱਲ ਜਾਂਦੇ ਆ। ਮੇਬੀ ਇਹ ਹੋ ਸਕਦਾ। ਵਾਹ, ਦੇਖੋ ਇਮਾਰਤਾਂ ਦੇਖੋ ਕਿੱਡੀਆਂ ਸੋਹਣੀਆਂ ਹੈਗੀਆਂ। ਇਹ ਹੁਣ ਅਸੀਂ ਜਾ ਰਹੇ ਹਾਂ ਜੇਮਸਨ ਦੇ ਵੱਲ। ਅਸੀਂ ਸੋਚਿਆ ਯਾਰ, ਮਸਾਂ ਤਾਂ ਆਏ ਆ, ਕਿਉਂ ਨਾ ਤੁਹਾਨੂੰ ਇਹ ਵੀ ਥੋੜ੍ਹਾ ਜਿਹਾ ਦਿਖਾ ਦਈਏ ਜੀ ਜੇਮਸਨ ਵਾਲਿਆਂ ਦੇ। ਤੇ ਇਹ 1780 ਚ ਬਣੀ ਹੈ, ਸੇਮ ਸੇਮ ਆ ਲਗਭਗ। ਤੇ ਅੰਦਰਲੇ ਪਾਸਿਓਂ ਇਹ ਵੀ ਤੁਹਾਨੂੰ ਦਿਖਾਉਣੇ ਆ। ਤੇ ਜਿਹੜੀ ਦੁਨੀਆ ਭਰ ਦੀ ਜੇਮਸਨ ਦਾਰੂ ਆ, ਉਹ ਇੱਥੇ ਬਣਦੀ ਹੈਗੀ। ਇਹ ਉਹਨਾਂ ਦੀ ਫੈਕਟਰੀ ਆ। ਇੱਥੇ ਵੀ ਲੋਕ ਡੱਕੇ ਫਿਰਦੇ ਆ, ਮੈਨੂੰ ਲੱਗਦਾ ਇੱਥੇ ਵੀ ਫ੍ਰੀ ਮਿਲਦੀ ਹੋਊ ਸ਼ਾਇਦ, ਜਾਂ ਸਸਤੀ ਮਿਲਦੀ ਹੋਊਗੀ। ਆਹ ਦੇਖੋ ਕਿਵੇਂ ਖੱਪ ਪਾਇਆ ਇਹਨਾਂ ਨੇ।
ਇੱਥੇ ਤਾਂ ਜ਼ਿਆਦਾ ਪਿੱਕੜ ਨੇ।
ਬਹੁਤ ਪਿਆਕੜ ਆ। ਉਹ ਯਾਰ, ਇੰਨੀ ਦਾਰੂ ਪੀਂਦੇ ਆ ਆਇਰਲੈਂਡ ਦੇ ਲੋਕ, ਆਇਰਲੈਂਡ ਦੇ ਨਹੀਂ, ਦੁਨੀਆ ਭਰ ਦੇ ਆ ਕੇ ਇੱਥੇ ਪੀਂਦੇ ਆ। ਤੇ ਸਾਰਾ ਮਤਲਬ ਇਹਨਾਂ ਨੇ ਅੰਦਰ ਲਾਇਆ ਹੋਇਆ ਆ। ਤਾਂ ਸ਼ਾਇਦ ਫਲੈਟ ਫਲੂਟ ਬਣੇ ਹੋਏ ਆ ਮੈਨੂੰ ਲੱਗਦਾ ਰਹਿਣ ਲਈ, ਜਾਂ ਸ਼ਾਪਿੰਗ ਦਾ ਏਰੀਆ ਕੁਛ। ਤੇ ਆ ਇਹਨਾਂ ਨੇ ਲਾਇਆ ਹੋਇਆ ਹੈਗਾ। ਇੱਥੇ ਬਣਦੀ ਹੈਗੀ ਸਾਰੀ ਜਿੰਨੀ ਜੇਮਸਨ ਆ। ਅੰਦਰਲੇ ਪਾਸੇ ਅਸੀਂ ਇਹਦੇ ਜਾਣਾ ਨਹੀਂ, ਕਿਉਂਕਿ ਸੇਮ ਹੀ ਟੂਰ ਹੋਊ ਮੇਰੇ ਖਿਆਲ 'ਚ, ਸੇਮ ਹੀ ਐਕਸਪੀਰੀਅੰਸ ਹੋਊ, ਉਵੇਂ ਹੀ ਦਿਖਾਉਣਗੇ ਵੀ ਕਿਵੇਂ ਬਣਾਉਂਦੇ ਆ, ਕਰਦੇ ਆ। ਤੇ ਇਹ ਸਾਨੂੰ ਰਸਤੇ 'ਚ ਪੈਂਦਾ ਸੀਗਾ, ਫਿਰ ਮੈਨੂੰ ਅਸੀਂ ਜਾਂਦੇ ਜਾਂਦੇ ਤੁਹਾਨੂੰ ਦਿਖਾ ਦਾਂ। ਇਹ ਅੰਦਰਲੇ ਪਾਸਿਓਂ ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਈਏ ਇਹਨਾਂ ਦਾ ਕਿ ਇਹਨਾਂ ਨੇ ਕਿਵੇਂ ਦਾ ਬਣਾ ਕੇ ਰੱਖਿਆ ਹੋਇਆ ਹੈ। ਬਾਰ, ਕਲੱਬ, ਉਹ ਤਾਂ ਇੱਥੇ ਹੈਗੀ ਆ। ਫੈਕਟਰੀਆਂ ਵੀ ਬੜੀਆਂ ਸਜਾ ਸਜਾ ਕੇ ਰੱਖਦੇ ਆ। ਇੱਥੇ ਤਾਂ ਮੈਨੂੰ ਲੱਗਦਾ ਡੈਫੀਨੇਟਲੀ ਇਹ ਤਾਂ ਇੱਥੇ ਤਾਂ ਸਸਤੀ ਹੋਣੀ ਹੋਣੀ ਇਹ। ਆਹ ਦਾਰੂ ਹੁੰਦੀ ਹੈ ਜੇਮਸਨ, ਆਹ ਲਿਖਿਆ ਨਾ ਆਇਰਿਸ਼ ਵਿਸਕੀ, ਆਇਰਲੈਂਡ ਦੀ ਇਹ ਆਇਰਿਸ਼ ਵਿਸਕੀ ਤਾਂ ਲਿਖਿਆ ਹੋਇਆ ਹੈ। ਆ ਜਿੰਨੇ ਲੋਕ ਇੱਥੇ ਬੈਠੇ ਆ, ਸਾਰੇ ਪੀ ਜਾਂਦੇ ਆ। ਇਹਨਾਂ ਨੇ ਉੱਪਰਲੇ ਪਾਸੇ ਬਣਾਇਆ ਹੋਇਆ ਸਾਰਾ, ਮਤਲਬ ਦੇਖਣ ਦਾ, ਜਿਵੇਂ ਪਹਿਲਾਂ ਟੂਰ ਲੈ ਕੇ ਆਏ ਨਾ, ਉਵੇਂ ਦੇਖਣ ਦਾ। ਆ ਮੇਕਿੰਗ ਦਾ ਦੱਸਿਆ ਵੀ ਕਿਵੇਂ ਕਿਵੇਂ ਬਣਦੀ ਹੈ। ਇਹਨਾਂ ਦਾ ਐਕਸਪੀਰੀਅੰਸ ਟਿਕਟ ਆ, ਟਿਕਟ ਦਾ ਪ੍ਰਾਈਸ ਵੀ ਇੱਥੇ ਐਕਸਪੀਰੀਅੰਸ ਐਂਡ ਟੇਸਟਿੰਗ 33 ਯੂਰੋ ਲੈਂਦੇ ਆ। ਉਹਨਾਂ ਦੀ 50 ਦੀ ਲਈ ਆ, ਉਹਦੇ ਨਾਲ ਟਿਕਟ ਸਸਤੀ ਆ ਇਹ। ਜੇ ਉੱਪਰ ਅੰਦਰਲੇ ਪਾਸੇ ਅਸੀਂ ਜਾਣਾ ਹੈਗਾ, ਮਤਲਬ ਉੱਪਰ ਸਾਰਾ ਦੇਖ ਕੇ ਆਉਣਾ ਹੈਗਾ। ਅਦਰਵਾਈਜ਼ ਜਿਹੜਾ ਇਹ ਸਾਰਾ ਏਰੀਆ ਤੁਸੀਂ ਅੰਦਰੋਂ ਦੇਖ ਕੇ ਜਾ ਸਕਦੇ ਹੋ ਕਿਵੇਂ ਆ। ਇਹ ਸੇਮ ਹੀ ਹੋਊ ਉਵੇਂ ਹੀ। ਉਹ ਦੇਖੋ ਲੱਕੜ ਦੇ ਬਕਸੇ ਪਏ ਆ, ਜਿਵੇਂ ਤੁਹਾਨੂੰ ਪਹਿਲਾਂ ਦਿਖਾਏ ਸੀ, ਜਿਹਦੇ ਚ ਪਾ ਕੇ ਰੱਖਦੇ ਆ, ਉਹੀ ਸਾਰੀਆਂ ਚੀਜ਼ਾਂ ਸੇਮ ਸੇਮ।
ਬਾਹਰਲੇ ਪਾਸੇ ਚੱਲਦੇ ਆ। ਇੱਧਰ ਬਾਹਰੇ ਠੇਕਾ ਲਾਇਆ ਹੋਇਆ ਇਹਨਾਂ ਨੇ, ਨਿਆਣੀ ਨਿਆਣੀ ਉਮਰ ਦੇ ਸਾਰੇ ਬੈਠੇ ਆ। ਜਿਹੜੀ ਉਹ ਸੀਗੀ ਪਹਿਲਾਂ ਤੁਹਾਨੂੰ ਦਿਖਾਈ, ਉਹ ਬੀਅਰ ਆ, ਉਹ ਬੀਅਰ ਸੀਗੀ ਗਿਨੀਜ਼, ਤੇ ਇਹ ਵਿਸਕੀ ਆ। ਜਿੰਨੀਆਂ ਵੀ ਤੁਹਾਨੂੰ ਇੱਥੇ ਆਹ ਸ਼ਾਪਸ ਦਿਖਣਗੀਆਂ ਨਾ, ਕਾਰ ਰੋਲਸ, ਤੇ ਇੱਥੇ ਪੂਰਾ ਆਇਰਿਸ਼ ਟ੍ਰੈਡੀਸ਼ਨਲ ਟੱਚ ਸਮਾਨ ਮਿਲਦਾ ਹੈਗਾ। ਜੇ ਤੁਸੀਂ ਆਇਰਲੈਂਡ ਦੀ ਜਿਹੜੀ ਵਾਈਬ ਆ ਉਹ ਲੈ ਕੇ ਜਾਣੀ ਹੈ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਸਾਰਾ ਕੁਝ ਪਿਓਰ ਆਇਰਿਸ਼ ਹੋਊਗਾ। ਅਸੀਂ ਕੁਛ ਨਾ ਕੁਛ ਇੱਥੋਂ ਖਰੀਦਦੇ ਹਾਂ ਤੇ ਕੁਛ ਯਾਦਗਾਰ ਚੀਜ਼ਾਂ ਲੈ ਜਾਂਗੇ। ਆਇਰਲੈਂਡ ਜਿਵੇਂ ਗ੍ਰੀਨ ਹੈ ਤੇ ਜ਼ਿਆਦਾਤਰ ਗ੍ਰੀਨਰੀ ਵਾਲੀਆਂ ਟੋਪੀਆਂ ਵੀ ਗ੍ਰੀਨ, ਕੱਪੜੇ ਵੀ ਗ੍ਰੀਨ, ਸਾਰਾ ਕੁਝ ਐਦਾਂ ਦੀ ਮਿਲਦਾ। ਕੁਛ ਵੀ ਲੈ ਲਓ ਜਿਹੜਾ ਆਇਰਲੈਂਡ ਨੂੰ ਰਿਪਰੈਜ਼ੈਂਟ ਕਰਦਾ। ਨੰਬਰ ਪਲੇਟਸ ਆ ਗਈਆਂ, ਸਾਰਾ ਕੁਝ ਦੇਖੋ, ਛੋਟੀ ਤੋਂ ਛੋਟੀਆਂ ਚੀਜ਼ਾਂ। ਫ੍ਰਿਜ ਮੈਗਨੇਟ ਪਏ ਆ ਤੇ ਆ ਫ੍ਰਿਜ ਮੈਗਨੇਟ, ਤੇ ਇਧਰਲੇ ਪਾਸੇ ਆ ਦਾਰੂ ਨਾਲ ਸੰਬੰਧਿਤ ਚੀਜ਼ਾਂ ਆ ਗਈਆਂ ਡਬਲਿਨ ਦੀਆਂ, ਸਾਰੀਆਂ ਚੀਜ਼ਾਂ ਇਹੀ ਆ। ਇੱਥੋਂ ਬੰਦਾ ਕਿਵੇਂ ਖਾਲੀ ਮੁੜ ਜੂ, ਕੁਛ ਨਾ ਕੁਛ ਤਾਂ ਲੈ ਕੇ ਜਾਊ। ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਯਾਰ। ਕੀ ਰਿੰਗਸ ਦੇਖੋ ਕਿੱਡੇ ਸੋਹਣੇ ਆ। ਈਵਨ ਹੈ ਵੀ ਠੀਕ ਪ੍ਰਾਈਸ ਹੈ, 6 ਯੂਰੋ ਦਾ ਮਿਲਦਾ। 6 ਯੂਰੋ ਕੁਛ ਵੀ ਨਹੀਂ ਹੈਗੇ। ਇੱਥੇ ਜੇ ਆਇਰਲੈਂਡ ਦਾ ਪਾਸਪੋਰਟ ਲੈਣਾ, ਇਹ ਵੀ ਮਿਲ ਜਾਂਦਾ ਹੈਗਾ। ਮੈਂ ਖੁਸ਼ੀ ਨੂੰ ਕਿਹਾ ਇਹ ਚੱਕ ਲਓ, ਏਅਰਪੋਰਟ ਤੇ ਫੜ ਕੇ ਖੜ ਜਾ ਇਮੀਗ੍ਰੇਸ਼ਨ ਵਾਲੇ ਦੇ ਸਾਹਮਣੇ, ਯੂਰਪੀਅਨ ਯੂਨੀਅਨ। ਤੇ ਇਹਦੇ ਅੰਦਰ ਇਹ ਬੇਸਿਕਲੀ ਗਾਈਡ ਬੁੱਕ ਆ, ਦੱਸਦੀ ਹੈ ਵੀ ਤੁਸੀਂ ਕਿੱਥੇ ਕਿੱਥੇ ਘੁੰਮ ਸਕਦੇ ਹੋ। ਇਹ ਸਟੈਂਪਸ ਲੱਗੀਆਂ ਆਇਰਲੈਂਡ ਦੀਆਂ, ਕੁਛ ਵੈਸੇ ਲਾਇਆ ਹੋਇਆ। ਟੂਰਿਸਟ ਗਾਈਡ ਬੁੱਕ ਹੈ ਵੀ ਕੀ ਕੀ ਚੀਜ਼ਾਂ ਇੱਥੇ ਆਇਰਲੈਂਡ 'ਚ ਆ, ਇਹਨਾਂ ਦੀ ਕਰੰਸੀ, ਪੁਰਾਣੀ ਚੀਜ਼ਾਂ ਆਇਰਲੈਂਡ 'ਚ ਸਾਰੀਆਂ, ਕੀ ਕੁਛ ਦੇਖਣ ਵਾਲਾ ਉਹਦੇ ਬਾਰੇ ਹੈ। ਬੜੀ ਸੋਹਣੀ ਚੀਜ਼ ਬਣਾਈ ਹੈ ਯਾਰ, ਬੜਾ ਸੋਹਣਾ ਹੈਗਾ। ਅਸੀਂ ਮੈਗਨੇਟ ਦੇਖ ਰਹੇ ਹਾਂ, ਮੈਗਨੇਟ ਲੈ ਕੇ ਜਾਵਾਂਗੇ ਇੱਥੋਂ। ਇਹ ਅਸੀਂ ਕੁਝ ਗਿਫਟਸ ਲਏ ਆ, ਆਇਰਿਸ਼ ਗਿਫਟਸ ਨੇ ਇਹ। ਇਹ ਮਿਲਣਗੇ ਉਹਨੂੰ ਜਿਹੜਾ ਅੱਜ ਦੇ ਵਲੌਗ ਤੇ ਸਭ ਤੋਂ ਸੋਹਣਾ ਕਮੈਂਟ ਕਰੂਗਾ। ਠੀਕ ਹੈ ਖੁਸ਼ੀ?
ਓਕੇ।
ਅੱਜ ਸਾਰੇ ਕਮੈਂਟਸ ਪੜ੍ਹਨੇ ਆ ਤੁਸੀਂ, ਠੀਕ ਹੈ? ਜਿੰਨੇ ਵੀ ਕਮੈਂਟ ਆਉਣਗੇ, ਤੇ ਹੋਣਾ ਪੰਜਾਬੀ 'ਚ ਚਾਹੀਦਾ, ਜਾਂ ਇਦਾਂ ਹੋ ਸਕਦਾ ਜਿਹਨੂੰ ਸਭ ਤੋਂ ਵੱਧ ਲਾਈਕ ਆਉਣਗੇ ਜਿਹਦੇ ਕਮੈਂਟ ਤੇ, ਉਹਨੂੰ ਇਹ ਗਿਫਟ ਭੇਜ ਦਿਆਂਗੇ ਅਸੀਂ। ਲਓ ਜੀ, ਇੱਧਰਲੇ ਪਾਸੇ ਆਇਆਂ ਦੀ ਇੱਕ ਗੱਲ ਤਾਂ ਚੰਗੀ ਹੋ ਗਈ, ਤੇ ਜਿਹੜਾ ਇਹ ਕਾਲਜ ਹੈ ਇਹ ਆਪਾਂ ਦੇਖ ਸਕਦੇ ਹਾਂ। ਟ੍ਰਿਨਿਟੀ ਕਾਲਜ ਬਹੁਤ ਪੁਰਾਣਾ ਕਾਲਜ ਮੰਨਿਆ ਜਾਂਦਾ, 300-400 ਸਾਲ ਪੁਰਾਣਾ ਕਾਲਜ ਆ ਕਹਿੰਦੇ। ਤੇ ਡਬਲਿਨ ਦੇ ਵਿੱਚ ਜਿਹੜੇ ਵੀ ਬੰਦੇ ਇੱਥੇ ਆਉਂਦੇ ਆ ਤਾਂ ਉਹ ਇਹ ਕਾਲਜ ਨੂੰ ਜ਼ਰੂਰ ਦੇਖ ਕੇ ਜਾਂਦੇ ਹੈਗੇ। ਤੇ ਹੁਣ ਅੰਦਰਲੇ ਪਾਸਿਓਂ ਤੁਹਾਨੂੰ ਇਹਦੇ ਲੈ ਕੇ ਚੱਲਦੇ ਹਾਂ ਅਸੀਂ।
ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਆਇਰਲੈਂਡ ਦੇ ਜਿੰਨੇ ਵੀ ਦਰਵਾਜ਼ੇ ਤੁਹਾਨੂੰ ਮਿਲਣਗੇ ਨਾ, ਉਹ ਆਹ ਸ਼ੇਪ 'ਚ ਮਿਲਣਗੇ, ਰਾਊਂਡ ਸ਼ੇਪ। ਜਿੰਨੇ ਵੀ ਦਰਵਾਜ਼ੇ, ਜਿੰਨਾ ਵੀ ਤੁਸੀਂ ਆਇਰਲੈਂਡ ਘੁੰਮੀ ਜਾਓਗੇ, ਸਾਰਾ ਆਇਰਲੈਂਡ ਹੈ ਜਿਹੜਾ ਐਸੇ ਤਰ੍ਹਾਂ ਦੀ ਹੈਗਾ। ਤੇ ਹੁਣ ਇਹਦੇ ਅੰਦਰਲੇ ਪਾਸਿਓਂ ਕੀ ਹੈ ਪੁਰਾਣਾ ਕੀ, ਉਹ ਦਿਖਾਉਂਦੇ ਆ ਤੁਹਾਨੂੰ। ਜਿਹੜਾ ਨਾ ਯਾਰ ਯੂਰਪ ਆ, ਉਹ ਇਸ ਗੱਲ ਤੋਂ ਆਪਣੇ 'ਚ ਬਹੁਤ ਐਡਵਾਂਸ ਹੈ। ਤੇ ਕਾਲਜ ਦੀ ਅਸੀਂ ਆ ਹਿਸਟਰੀ ਦੇਖੀ ਹੁਣ ਉੱਥੇ ਲੱਗਿਆ ਸੀ, 1592 ਦਾ ਕਾਲਜ ਬਣਿਆ ਹੋਇਆ ਇਹ। ਤੁਸੀਂ ਆਪ ਹਿਸਾਬ ਲਾਓ ਕਿ ਆਪਣੇ ਗੁਰੂ ਪਾਤਸ਼ਾਹ ਦਾ ਜਿਹੜਾ ਉਦੋਂ ਉਹ ਟਾਈਮ ਪੀਰੀਅਡ ਚੱਲਦਾ ਸੀਗਾ, ਤੇ ਉਦੋਂ ਦੇ ਇੱਥੇ ਇੰਜੀਨੀਅਰਿੰਗ, ਹੈਲਥ ਸਾਇੰਸ ਕਹਿੰਦੇ ਉਦੋਂ ਦੀ ਪੜ੍ਹਾਈ ਜਾਂਦੀ ਹੈ ਇੱਥੇ। ਤੁਸੀਂ ਦੇਖੋ, ਆਪਾਂ ਕਹਿੰਦੇ ਵੀ ਅੰਗਰੇਜ਼ ਸਾਡੇ ਤੋਂ 100 ਸਾਲ ਅੱਗੇ ਆ, ਤੇ ਆਪਣੇ ਤਾਂ ਕਾਲਜਸ ਵਗੈਰਾ ਹੁਣ 19ਵੀਂ ਸਦੀ 'ਚ ਆ ਕੇ ਆਪਣੇ ਜ਼ਿਆਦਾ ਪੜ੍ਹਨ ਲੱਗੇ ਆ ਹਨਾ ਲੋਕ, ਤੇ ਆਪਾਂ ਤਾਂ ਕਦੇ ਇਹ ਚੀਜ਼ਾਂ ਦੇਖੀ ਨਹੀਂ ਸੀਗੀ।
ਹੂੰ। ਨਾਲੇ ਮੈਨੂੰ ਤਾਂ ਆਪ ਐ ਸੀ ਵੀ ਜੇ ਆਪਾਂ ਬਾਹਰਲੇ ਕਾਲਜਾਂ 'ਚ ਪੜ੍ਹੇ ਨਹੀਂ ਤਾਂ ਐਟਲੀਸਟ ਦੇਖ ਤਾਂ ਲਈਏ। ਰੱਬ ਅੱਗੇ ਅਰਦਾਸਾਂ ਕਰਦੇ ਆ ਸ਼ਾਇਦ ਸਾਡੇ ਨਿਆਣੇ ਪੜ੍ਹ ਲੈਣ ਇੱਥੇ, ਹਨਾ।
ਹਾਂ, ਆਪਣੇ ਤਾਂ, ਹਾਂਜੀ, ਆਪਣੇ ਤਾਂ ਜਿਹੜੇ ਹੁਣ ਜਵਾਕ ਵੀ ਆਪਾਂ ਆਇਲਸ ਕਰਕੇ ਬਾਹਰ ਬੂਰ ਪੜ੍ਹਨ ਭੇਜਦੇ ਆ, ਤੇ ਵੈਸੇ ਉਹ ਵੀ ਹੁਣ ਪੱਕੇ ਪੁੱਕੇ ਹੋਣ ਹੀ ਜਾਂਦੇ, ਪੜ੍ਹਨ ਥੋੜ੍ਹਾ ਜਾਂਦੇ ਨੇ, ਐਂ ਹੁੰਦਾ ਵੀ PR ਮਿਲ ਜੂ ਬਹਾਨੇ ਨਾਲ ਸਟੱਡੀ ਵੀਜ਼ੇ ਦੇ।
ਹੂੰ। ਨਹੀਂ, ਵਿੱਚ ਇੱਕ ਦੋ ਤਾਂ ਹੈਗੇ ਆ ਰਿਪਨ, 1-2% ਹਾਂਜੀ ਪੜ੍ਹਨ ਜਾਂਦੇ ਆ।
ਵਿਰਲੇ ਆ ਕੁਛ ਜਿਹੜੇ ਪੜ੍ਹਨ ਜਾਂਦੇ ਆ, ਤੇ ਪਰ ਤੁਸੀਂ ਇਹਨਾਂ ਦਾ ਲੈਵਲ ਦੇਖੋ ਵੀ 1592 ਦਾ ਕਾਲਜ ਬਣਿਆ ਹੋਇਆ। ਵਿੱਚ ਹੀ ਦੇਖੋ ਵਿਜ਼ਟਰ ਆ, ਵਿੱਚ ਹੀ ਆ ਡਿਗਰੀਆਂ ਮਿਲ ਰਹੀਆਂ, ਫੋਟੋਜ਼ ਖਿੱਚ ਰਹੇ ਆ ਸਾਰੇ। ਇਹ ਸਟੂਡੈਂਟ ਹੋਣੇ ਇੱਥੋਂ ਦੇ ਜਿੰਨੀ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਆਹ ਸਾਰੀ ਕਾਲਜ ਦੀ ਇਮਾਰਤ ਆ।
ਇੱਥੇ ਰਿਪਨ ਹੋਰ ਵੀ ਗੱਲ ਆ ਹੈ ਰਿਪਨ, ਇੱਥੇ ਇਦਾਂ ਵੀ ਆ, ਜਦੋਂ ਤੁਸੀਂ ਇੱਥੇ ਪੱਕੇ ਹੋ ਜਾਂਦੇ ਹੋ ਨਾ, ਤੁਹਾਡੀ ਪੜ੍ਹਾਈਆਂ ਪੜੂਈਆਂ ਵੀ ਫ੍ਰੀ ਨੇ, ਆਰਾਮ ਨਾਲ ਬੰਦਾ ਪੜ੍ਹ ਸਕਦਾ।
ਹਾਂਜੀ ਹਾਂਜੀ ਹਾਂਜੀ, ਮੂਵੀਜ਼ 'ਚ ਹੀ ਦੇਖਿਆ ਸੀ ਯਾਰ ਇੰਨੇ ਸਾਰੇ ਕਾਲਜਸ ਵਗੈਰਾ ਨਾ, ਤੇ ਅੱਜ ਅੱਖੀਂ ਵੀ ਦੇਖ ਲਿਆ ਇੱਥੇ ਆ ਕੇ।
ਇੱਧਰ ਆ ਜਾ।
ਅਸੀਂ ਵੈਸੇ ਪਹਿਲੀ ਵਾਰੀ ਕਿਸੇ ਕਾਲਜ 'ਚ ਆਏ ਹਾਂ, ਤੇ ਬਹੁਤ ਘੱਟ ਚਾਂਸ ਹੁੰਦੇ ਨਹੀਂ ਵੀ ਕੋਈ ਕਾਲਜ ਵਿਜ਼ਿਟ ਕਰੀਏ। ਇਹਦਾ ਵੀ ਸਪੈਸ਼ਲ ਤਾਂ ਵਿਜ਼ਿਟ ਕਰ ਲਿਆ। ਇਹਦੇ ਬਾਰੇ ਬਸ ਇਹੀ ਆ ਵੀ ਬਹੁਤ ਪੁਰਾਣਾ ਹੈ।
ਹੂੰ
ਬੱਦਲ ਦੇਖੋ ਕਿੰਨਾ ਚੜਿਆ ਆ ਰਿਹਾ ਯਾਰ, ਸ਼ਾਇਦ ਮੀਂਹ ਵੀ ਨਾ ਆ ਜੇ। ਦੇਖੋ ਕਿੰਨੀ ਕਾਲੀ ਘਟਾ ਹੈ ਪੂਰੀ। ਇਹ ਲਾਹੌਰ ਯੂਨੀਵਰਸਿਟੀ ਹੈ ਜਾਂ ਪੰਜਾਬ ਯੂਨੀਵਰਸਿਟੀ ਹੈ, ਉਹਨਾਂ ਨੂੰ ਪੁਰਾਣਾ ਮੰਨਿਆ ਜਾਂਦਾ ਵੀ ਬਹੁਤ ਪੁਰਾਣੇ ਨੇ, ਕਿਉਂਕਿ ਉਹਨਾਂ ਨੂੰ ਹੋ ਗਿਆ ਆਪਣੇ ਜਿਹੜੇ ਅੰਗਰੇਜ਼ਾਂ ਨੇ ਆ ਕੇ ਕਾਲਜ ਖੋਲ੍ਹੇ ਨੇ ਇੰਡੀਆ 'ਚ ਵੀ, ਜਿਹੜੇ ਅੰਗਰੇਜ਼ਾਂ ਨੇ ਖੋਲ੍ਹੇ ਨੇ, ਆਪਾਂ ਉਹਨਾਂ ਨੂੰ ਪੁਰਾਣੇ ਮੰਨਦੇ ਹਾਂ ਵੀ ਉਹ ਕਾਫੀ 100-100 ਸਾਲ ਪੁਰਾਣੇ ਹੋ ਗਏ ਹੁਣ ਲਗਭਗ।
ਹੂੰ ਹੂੰ
ਤੇ ਇੱਥੇ ਤਾਂ ਤੁਸੀਂ ਦੇਖ ਲਓ 500, 450, 500 ਸਾਲ ਪੁਰਾਣਾ ਕਾਲਜ ਹੈ ਇਹ।
ਹੂੰ।
ਕਾਲਜ ਤੋਂ ਹੁਣ ਅਸੀਂ ਚੱਲੇ ਹਾਂ ਬਾਹਰ ਦੇ ਪਾਸੇ ਵੱਲ ਤੇ ਸ਼ਹਿਰ ਦੇ ਹੋਰ ਗੇੜੇ ਦਿੰਦੇ ਹਾਂ।